ਇਹ ਜੇ ਕੰਮ ਇਹਦਾ ਫੜਾ ਦੇ, ਇੱਕ ਨੂੰ ਫੜਾ ਦੇ, ਇੱਕ ਨੂੰ ਛੱਡ ਦੇ।
ਜੇ ਕੋਈ ਜਲੇਬੀਆਂ ਨੇ ਬਾਰੀਆਂ ਨੇ।
ਭਾਈ ਸੁਖਦੇਵ ਸਿੰਘ ਵੱਲੋਂ, ਭਾਈ ਡਾਕਟਰ ਕੇਸਰ ਸਿੰਘ ਵੱਲੋਂ ਬਹੁਤ ਸਾਰੀ ਮਾਇਆ ਆਈ ਹੈ, ਪ੍ਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ। ਭਾਈ ਬਲਵੰਤ ਸਿੰਘ son of Gurnam Singh, ਉਹਨਾਂ ਵੱਲੋਂ ਵੀ ਬਹੁਤ ਸਾਰੀ ਮਾਇਆ ਆਈ ਹੈ। ਅਮਰਜੀਤ ਸਿੰਘ, ਵਿਸਾਖਾ ਸਿੰਘ ਦਾ ਪੁੱਤਰ, ਭਾਈ ਨਾਇਬ ਸਿੰਘ ਸਿੰਘ ਸਾਰੀਆਂ ਸੰਗਤਾਂ ਵੱਲੋਂ ਭਾਈ ਨਿੱਕਾ ਸਿੰਘ ਜੀ ਬਹੁਤ ਸਾਰੀ ਮਾਇਆ ਆਈ ਹੈ। ਪ੍ਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ, ਹਰ ਮੈਦਾਨ ਫਤਿਹ ਕਰੇ। ਭਾਈ ਭੋਲਾ ਸਿੰਘ ਜੀ, ਮਹਿਰਾ ਸਿੰਘ, ਭਾਈ ਬਹਾਦਰ ਸਿੰਘ ਜੀ, ਭਾਈ ਨਿਰਮਲ ਸਿੰਘ ਜੀ, ਬਹੁਤ ਸਾਰੀ ਮਾਇਆ ਆਈ ਹੈ, ਪ੍ਰਮਾਤਮਾ ਚੜ੍ਹਦੀਆਂ ਕਲਾਂ ਵਿੱਚ ਰੱਖੇ, ਹਰ ਮੈਦਾਨ ਫਤਿਹ ਕਰੇ। ਸਾਡੇ ਪੰਡਤ ਜੀ ਤੇ ਹੋਰ ਸਾਡੇ ਗੁਰਦੀਪ ਸਿੰਘ ਜੀ ਝੱਲੀਆਂ ਨੇ, ਉਹਨਾਂ ਨੂੰ ਮੁਸੀਬਤਾਂ ਤਾਂ ਜਿਗਦੇ ਵਿੱਚ ਆਉਂਦੀਆਂ ਨੇ, ਪਰ ਫਿਰ ਵੀ ਲਤਾੜਦੇ ਲਤਾੜਦੇ ਅੱਗੇ ਚਲੇ ਜਾਂਦੇ ਨੇ। ਉਹਨਾਂ ਹੀਰਿਆਂ ਦੇ ਵਿੱਚੋਂ ਇੱਕ ਚਮਕਦਾ ਹੀਰਾ ਕਲਗੀਧਰ ਪਾਤਸ਼ਾਹ ਹੋਇਆ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਹੀ ਆਪਣੇ ਮਾਤਾ ਪਿਤਾ, ਚਾਰੇ ਪੁੱਤਰ, ਮਾਮੇ ਕਿਰਪਾਲ ਚੰਦ ਹੋਰੀ, ਭੂਆ ਭਾਂਜੇ ਸੰਗੋਸਾ ਮਾਰੀ ਚੰਦ ਹੋਰੀ, ਅਠਾਰਾਂ ਪਰਿਵਾਰ ਜੀ ਦੇ ਦੇਸ਼ ਲਈ, ਧਰਮ ਲਈ, ਕੌਮ ਲਈ ਜਿਨ੍ਹਾਂ ਨੇ ਕੁਰਬਾਨ ਕੀਤੇ। ਅੱਜ ਉਹਨਾਂ ਦੀ ਕੁਰਬਾਨੀ ਨੂੰ ਥਾਂ ਥਾਂ ਦੁਨੀਆ ਦੇ ਵਿੱਚ ਯਾਦ ਕੀਤਾ ਜਾ ਰਿਹਾ ਹੈ। ਐਵੇਂ ਨਹੀਂ ਆ ਨਿਸ਼ਾਨ ਸਾਹਿਬ ਝੂਲਦੇ, ਇਹ ਕਿਸੇ ਗੱਲ ਦੇ ਕਾਰਨ ਝੂਲਦੇ ਨੇ। ਉਹਨਾਂ ਯੋਧਿਆਂ ਦੀ, ਉਹਨਾਂ ਬਾਤਨ ਪੁਜਾਰੀਆਂ ਦੀ ਨਿਸ਼ਾਨੀ ਹੈ ਇਹ। ਜਿੱਥੋਂ ਨਿਸ਼ਾਨ ਸਾਹਿਬ ਦੀ ਜਾਂਦਾ ਹੈ, ਸਾਡਾ ਆਪਣੇ ਆਪ ਸਿਰ ਝੁਕ ਜਾਂਦਾ ਹੈ। ਇਸ ਲਈ ਉਹਨਾਂ ਨੂੰ ਸਾਡਾ ਸਲਾਮ ਹੈ, ਲਾਲ ਸਲਾਮ ਹੈ ਇਹੋ ਜਿਹੇ ਯੋਧਿਆਂ ਨੂੰ। ਤਾਂ ਹੁਣ ਸਾਡਾ ਕਵਿਸ਼ਰੀ ਜਥਾ ਭਾਈ ਭੋਲਾ ਸਿੰਘ ਜੀ ਸਾਡੇ।
ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਬਹੁਤ ਹੀ ਅਮਨ ਅਮਾਨ ਨਾਲ ਨਗਰ ਕੀਰਤਨ ਹੋਇਆ। ਸੰਗਤਾਂ ਨੇ ਬੜੀ ਮਾਇਆ ਭੇਜੀ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਗੁਰੂ ਦੇ ਪਿਆਰੇ, ਆਪਣਾ ਐਸ ਟੀ ਐਸ ਗੁਰਦੁਆਰਿਆਂ ਨਾਲ ਹੈ। ਜੇ ਗੁਰਦੁਆਰੇ ਤਾਂ ਆਪਾਂ ਆਪਾਂ ਗੁਰਦੁਆਰਿਆਂ ਤੋਂ ਬਿਨਾਂ ਕਿਸੇ ਕੰਮ ਦੇ ਨਹੀਂ। ਤੇ ਆਪਣਾ ਨਾਮ ਸਿੰਘ, ਇਸ ਧਰਤੀ ਤੇ ਹੱਕ ਸਿੰਘਾਂ ਦਾ ਗੁਰੂ ਮਹਾਰਾਜ ਦੇ ਹੁਕਮ ਨਾਲ ਰੱਖਿਆ ਗਿਆ। ਇਸ ਲਈ ਸਾਰੇ ਫਤਿਹ ਬੁਲਾਈਏ। ਆਪਾਂ ਉਸਤਤੀ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਜਿਨ੍ਹਾਂ ਨੇ ਸਰਬੰਸ ਵਾਰ ਕੇ ਧਰਮ ਰੱਖਿਆ। ਫਤਿਹ ਬੁਲਾਓ ਗੱਜ ਕੇ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰਾ ਸਰਬੰਸ ਵੀ ਵਾਰਿਆ, ਜੰਗਾਂ ਕੀਤੀਆਂ, ਜੰਗਾਂ ਹੋਈਆਂ ਚੌਦਾਂ, ਚੌਦਾਂ 'ਚ ਜਿੱਤ ਹੋਈ ਮਹਾਰਾਜ ਦੀ, ਚੌਦਾਂ ਜੰਗਾਂ 'ਚ ਜਿੱਤ ਹੋਈ। ਮਹਾਰਾਜ ਸੱਚੇ ਪਾਤਸ਼ਾਹ ਫਿਰ ਚਲੇ ਗਏ ਨੰਦੇੜ ਹਜੂਰ ਸਾਹਿਬ। ਉੱਥੇ ਬੰਦਾ ਬਹਾਦਰ ਮਿਲਿਆ, ਉਹਨੂੰ ਕਹਿੰਦੇ ਲੈ ਐਂ ਗੱਲ ਹੈ ਵੀ ਆਹ ਸਾਧ ਬਣਿਆ ਆਦੇਸ਼ ਤਾਂ ਛੱਡ ਦੇ, ਇਹਨਾਂ ਅੱਜ ਤੋਂ ਕਰੀ ਨਾ ਤਿਲਕ ਨਾ ਇਹਨਾਂ ਜਨੇਊ ਪਾਈ ਤੇ ਨਾ ਸਾਧ ਬਣੀ, ਤੂੰ ਬਣ ਸਿੰਘ, ਤੈਨੂੰ ਬਣਾਵਾਂਗੇ ਅਸੀਂ ਜਰਨੈਲ ਫੌਜ ਦਾ, ਤੇਰੇ ਕੋਲੇ ਫੌਜ ਆਪੇ ਆਜੂ, ਮਾਝੇ ਮਾਲਵੇ ਦੁਆਬੇ ਤੋਂ ਚਿੱਠੀਆਂ ਅਸੀਂ ਪਾਵਾਂਗੇ। ਉੱਥੇ ਜਿੱਥੇ ਨੌ ਸਾਲ ਦਾ ਤੇ ਸੱਤ ਸਾਲ ਦਾ ਮਾਸੂਮ ਬੱਚੇ ਚਿਣੇ ਆ ਨੀਹਾਂ 'ਚ, ਉਹਦਾ ਬਦਲਾ ਲੈਣਾ ਜਾ ਕੇ, ਉਹਦਾ ਖੁਦਾ ਖੋਜ ਨਹੀਂ ਰਹਿਣ ਦੇਣਾ। ਸਰਹੰਦ ਨੂੰ ਢਾਹ ਕੇ ਆਈ ਤੇ ਕਿਸੇ ਗਰੀਬ ਨੂੰ ਮਾਰਨਾ ਨਹੀਂ, ਕੰਨਿਆ ਨਹੀਂ ਮਾਰਨੀ, ਬੁੜਾ ਨਹੀਂ ਮਾਰਨਾ, ਕੋਈ ਮਾਸੂਮ ਬੱਚੇ ਨਹੀਂ ਮਾਰਨੇ। ਸੁਣੋ ਪਿਆਰ ਨਾਲ, ਇਹੀ ਗੱਲ ਕਰਦਾ ਹਾਂ।
ਨੌ ਦਾ ਲਿਖਾਇਆ ਮੇਰਾ, ਮੇਰਾ ਨੌ ਦਾ ਲਿਖਾ ਦੇ ਕਹੀਂ ਬੋਲੂ।
ਸਤਿਗੁਰ ਕਹਿੰਦੇ ਮੈਂ ਦੋ ਦਸਾਂ ਬਰਥਾ ਜਨਮ ਗਵਾਈ ਨਾ। ਸਤਿਗੁਰ ਕਹਿੰਦੇ ਮੈਂ ਦੋ ਦਸਾਂ ਬਰਥਾ ਜਨਮ ਗਵਾਈ ਨਾ। ਸਤਿਗੁਰ ਕਹਿੰਦੇ ਮੈਂ ਦੋ ਦਸਾਂ ਬਰਥਾ ਜਨਮ ਗਵਾਈ ਨਾ। ਮਾਨਸ ਜਨਮ ਅਮੋਲਕ ਹੀਰਾ ਮੇਰੇ ਤਰ ਲਾਈ ਨਾ।
ਮੋਰ ਜਗਨ ਮੈਂ ਮੋਰ ਕਹੀਰੇ ਮੇਰੇ ਕਰ ਲਾਈ ਨਾ। ਆਪਣੀ ਪਊਆ ਮਾਂ ਪੇੜ ਕੇ ਮੱਥੇ ਤਿਲਕ ਲਗਾਈ ਨਾ। ਆਪਣੀ ਪਊਆ ਮਾਂ ਪੇੜ ਕੇ ਮੱਥੇ ਤਿਲਕ ਲਗਾਈ ਨਾ। ਸ੍ਰੀ ਜੰਤਰ ਮੰਤਰ ਭਰਮ ਭੁਲੇਖੇ ਪਾਈ ਨਾ।
ਪਾਣੀ ਜਰਿਆ, ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ ਇਹ ਨਾ ਕਹਿਰ ਕਮਾਵੀਂ। ਜੇ ਲੋੜ ਏ ਮਾਇਆ ਦੀ ਲਾਲ ਮੈਂ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਤੀ ਦੀ, ਦਾਤੀ ਦੀ, ਪੁਰੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਰੰਗ ਦੇਖ ਕੇ ਰਹਿ ਗਈਆਂ ਖੂਹਾਂ ਚੋਂ ਪਾਣੀ ਭਰਦੀਆਂ ਭੈਣਾਂ। ਇਹ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ। ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਸਦ ਕੋਲ ਵਜ਼ੀਦੇ ਨੇ ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਦੇਵਾਂ ਜੇ ਲਾਲਚ ਮੈਂ ਸ਼ਾਇਦ ਇਹ ਛੱਡ ਦੇਵਣਗੇ ਸਿੱਖੀ। ਤੱਕ ਜੱਜਵਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ? ਤੁਹਾਡਾ ਮਾਸ ਨੋਚ ਬੱਚਿਓ, ਇਹਨਾਂ ਨੇ ਲੈ ਜਾਣਾ ਅਸਮਾਨਾਂ, ਇਹਨਾਂ ਉੱਚਾ ਝੋਲਣਾ ਏ ਜ਼ਾਲਮੋ ਸਿੱਖੀ ਦਿਆ ਨਿਸ਼ਾਨਾ। ਗੰਗੂ ਕਰਦਾ ਪੇਤੀ ਹੀ ਪੇਤੀ ਹੀ, ਗਦੜਿਆ ਲੰਕਾ ਡਰਾਉਣ ਨੂੰ ਵਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ? ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ ਗੱਜ ਕੇ ਜੈਕਾਰਾ ਲਾਉਂਦੇ, ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ ਗੱਜ ਕੇ ਜੈਕਾਰਾ ਲਾਉਂਦੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। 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 ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਗੁਰੂ ਜਨਿਆ ਮਾਏ, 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 ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ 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 ਗੁਰੂ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ। ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਤੇਰਾ ਸਤਿਗੁਰੂ ਵੇਖ ਨ ਜਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਗੁਰੂ ਜਨਿਆ।
ਧਰਤੀ ਪਈ ਹਰਿਆਵਲੀ, ਧਰਤੀ ਪਈ ਹਰਿਆਵਲੀ, ਤਾਰੇ ਮੇਰਾ ਸਤਿਗੁਰੂ ਬੈਠਾ ਆਏ, ਮੇਰਾ ਸਤਿਗੁਰੂ ਬੈਠਾ ਆਏ, ਉੱਥੇ ਮੇਰਾ ਸਤਿਗੁਰੂ ਬੈਠਾ ਆਏ। ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ, ਗੁਰੂ ਜਨਿਆ ਮਾਏ। ਧੰਨ ਧੰਨ ਸੋ ਜਨਮੀ ਜਿਨ ਗੁਰੂ ਜਨਿਆ ਮਾਏ।